ਓ ਯਾਰ, ਆਹ ਕੀ? ਬੰਦੇ ਚਾਰ ਤੇ ਗਲਾਸ ਤਿੰਨ ਰੱਖੇ ਆ ਮੇਜ਼ 'ਤੇ? ਸੁਖਵੰਤ ਨੇ ਪੰਮੀ ਨੂੰ ਪੁੱਛਿਆ। ਆਪਾਂ ਤਿੰਨ ਜਣੇ ਹੀ ਆਂ ਬਈ, ਟੈਕਸੀ ਵਾਲਾ ਤਰਸੇਮ ਬਾਈ ਕਹਿੰਦਾ ਮੈਂ ਰਾਤ ਨੂੰ ਕੰਮ 'ਤੇ ਜਾਣਾ, ਪੰਮੇ ਨੇ ਜਵਾਬ ਦਿੱਤਾ। ਲੈ, ਕੰਮ ਕੁੰਮ 'ਤੇ ਕਿਸੇ ਨੇ ਨਹੀਂ ਜਾਣਾ ਅੱਜ। ਤਰਸੇਮ ਭਾ ਦੀ ਫੈਮਿਲੀ ਨੂੰ ਅਮਰੀਕਾ ਦਾ ਵੀਜ਼ਾ ਮਿਲਣ 'ਤੇ ਪਾਰਟੀ ਰੱਖੀ ਅੱਜ ਤੇ ਉੱਤੋਂ thanks giving ਡੇ ਦਾ ਲੌਂਗ ਵੀਕਐਂਡ ਹੈ। ਕਿੱਥੇ ਗਿਆ ਤਰਸੇਮ ਬਾਈ? ਬਾਥਰੂਮ ਗਿਆ, ਆਉਂਦਾ ਹੀ ਹੋਣਾ, ਪੰਮਾ ਬੋਲਿਆ। ਤੇ ਦਿਲਬਾਗ ਕਿੱਥੇ ਗਿਆ? ਉਹ ਜਰਾ ਇੰਡੀਅਨ ਸਟੋਰ 'ਤੇ ਗਿਆ, ਪੈਕੇਟ ਵਾਲੀਆਂ ਰੈਡੀਮੇਡ ਰੋਟੀਆਂ ਲੈਣ। ਓ ਯਾਰ, ਰੋਟੀਆਂ ਕਾਹਨੂੰ ਮੰਗਾਉਣੀਆਂ ਸੀ? ਬਾਅਦ 'ਚ ਜੇ ਕੱਚੇ ਭੁੱਜੇ ਰਹਿ ਜਾਂਦੇ ਤਾਂ ਪੀਜ਼ਾ ਆਰਡਰ ਕਰ ਦੇਣਾ ਸੀ। ਉਹ ਨਹੀਂ ਸੁਖਵੰਤ, thanks giving ਡੇ ਅੱਜ, ਟਰਕੀ ਦਾ ਮੀਟ ਤਰੀ ਵਾਲਾ ਬਣਦਾ ਪਿਆ, ਰੋਟੀਆਂ ਕੰਮ ਆਉਣੀਆਂ ਨੇ ਅੱਜ। ਵੈਸੇ ਓਵਨ 'ਚ ਚਿਕਨ ਦੀਆਂ ਲੈਗਾਂ ਵੀ ਲਾਈਆਂ ਹੋਈਆਂ ਨੇ। ਓ ਬੱਲੇ ਓਏ ਸ਼ੇਰ ਦਿਆ ਪੰਮਿਆ, ਤੂੰ ਕੁੱਕ ਨੰਬਰ 1 ਆ ਯਾਰ, ਪਰ ਕੰਮ ਤੂੰ ਉਲਟਾ ਕੀਤਾ। ਉਲਟਾ ਕਿਵੇਂ? ਉਹ ਅੱਜ ਦੇ ਦਿਨ ਲੋਕ ਟਰਕੀ ਨੂੰ ਮਸਾਲੇ ਨਾਲ ਭਰ ਕੇ ਓਵਨ 'ਚ ਬਣਾਉਂਦੇ ਆ, ਤੂੰ ਉਲਟੀ ਟਰਕੀ ਤਰੀ ਵਾਲੀ ਬਣਾਉਣ ਡਿਆ, ਲੈਗਾਂ ਥੱਲੇ ਓਵਨ 'ਚ ਢੂਸੀਆਂ ਨੇ। ਉਹ ਤੈਨੂੰ ਪਤਾ ਨਹੀਂ, ਅਮਰੀਕਾ ਉਲਟੀ ਆ। ਆਪਣੇ ਸਕੂਲੇ ਸਾਇੰਸ ਵਾਲੀ ਮਾਸਟਰਨੀ ਪੜ੍ਹਾਉਂਦੀ ਹੁੰਦੀ ਸੀ ਕਿ ਅਮਰੀਕਾ ਇੰਡੀਆ ਦੇ ਥੱਲੇ ਆ। ਜੇ ਗਲੋਬ 'ਚੋਂ ਇੰਡੀਆ ਵਾਲੇ ਥਾਂ ਤੋਂ ਸੂਆ ਖਬੋ ਦਈਏ ਨਾ, ਤਾਂ ਅਮਰੀਕਾ ਪਹੁੰਚ ਜਾਂਦਾ। ਤੇ ਕੰਮ ਅਮਰੀਕਾ ਦੇ ਵੀ ਸਾਰੇ ਇੰਡੀਆ ਤੋਂ ਉਲਟੇ ਆ। ਬਿਜਲੀ ਅੱਧੀ ਤੇ ਸਵਿੱਚ ਉਲਟੇ, ਡਰਾਈਵਿੰਗ ਸੱਜੇ ਤੇ ਇੰਡੀਆ 'ਚ ਖੱਬੇ। ਗੱਲ ਕਰਕੇ ਵੀ ਤੂੰ ਸਿਰੇ ਹੀ ਲਾਤੀ ਯਾਰ ਪੰਮਿਆ। ਪਰ ਡਾਲਰ ਕਿੱਦਾਂ ਇੰਡੀਆ ਤੋਂ ਸਿੱਧੇ ਕਿ ਉਲਟੇ? ਉਹ ਡਾਲਰ ਤਾਂ ਸਿੱਧੇ ਹੀ ਆ, ਪਰ ਡਾਲਰ ਦੌੜ ਨੇ ਸਾਨੂੰ ਉਲਟਾ ਨਠਾਇਆ ਹੋਇਆ ਇੰਡੀਆ ਤੋਂ, ਪੰਮੇ ਨੇ ਪਤੀਲੇ 'ਚ ਕੜਛੀ ਮਾਰਦਿਆਂ ਕਿਹਾ। ਐਨੇ ਨੂੰ ਦਿਲਬਾਗ ਅੰਦਰ ਆਉਂਦਿਆਂ ਬੋਲਿਆ, ਲੋ ਬਈ, ਆਹ ਲੋ ਤੁਹਾਡੀਆਂ ਰੋਟੀਆਂ ਤੇ ਆਹ ਬੀਅਰਾਂ ਦੇ ਦੋ ਸਿਕਸ ਪੈਕ। ਉਹ ਤੂੰ ਬੀਅਰਾਂ ਕਾਹਨੂੰ ਚੁੱਕ ਲਿਆਇਆ? ਪੰਮਾ ਦਿਲਬਾਗ ਨੂੰ ਬੋਲਿਆ। ਅੱਜ ਤਾਂ ਸਾਰਿਆਂ ਨੇ ਪੱਕੀ ਪੀਣੀ ਆ। ਉਹ ਮੈਨੂੰ ਪਤਾ ਕਿਹੜੀ ਤੁਸੀਂ ਪੱਕੀ ਪੀਣੀ ਆ। ਬੰਦੇ ਹੈਗੇ ਤੁਸੀਂ ਧੱਕਾ ਸਟਾਰਟ। ਪਹਿਲਾਂ ਸਾਰਿਆਂ ਨੇ ਤੁਸੀਂ ਇੱਕ ਇੱਕ ਬੀਅਰ ਮੰਗਣੀ ਆ, ਫਿਰ ਪੱਕੀ ਵੱਲ ਨੂੰ ਹੋਣਾ। ਦਿਲਬਾਗ, ਹੈ ਤਾਂ ਤੇਰੀ ਗੱਲ ਸੱਚੀ ਯਾਰ। ਤਰਸੇਮ ਜੋ ਹੁਣੇ ਬਾਥਰੂਮ 'ਚ ਹੋ ਕੇ ਆਇਆ ਸੀ, ਉਹ ਬੋਲਿਆ, ਬੰਦੇ ਹੈਗੇ ਅਸੀਂ ਸਾਰੇ ਅਮਲੀ, ਸਾਨੂੰ ਸ਼ਰਾਬ, ਗੋਰੀਆਂ ਦਾ ਤੇ ਡਾਲਰਾਂ ਦਾ ਅਮਲ ਲੱਗ ਚੁੱਕਿਆ। ਜ਼ਰੂਰੀ ਤੋਂ ਜ਼ਰੂਰੀ ਕੰਮ ਛੱਡ ਕੇ ਅਸੀਂ ਸ਼ਰਾਬ, ਸੈਕਸ ਤੇ ਓਵਰਟਾਈਮ ਨੂੰ ਤੁਰ ਪੈਂਦੇ ਹਾਂ। ਗੱਲ ਕਰਕੇ ਵੀ ਸਿਰਾ ਹੀ ਲਾਤਾ ਭਾ ਤੂੰ। ਹੁਣ ਸਾਡੀ ਗੱਲ ਮੰਨੀਂ, ਹੁਣ ਟੈਕਸੀ ਲੈ ਕੇ ਨਾ ਤੁਰ ਪਈਂ ਕਿਤੇ ਰਾਤ ਨੂੰ। ਉਹ ਡਾਲਰਾਂ ਦਾ ਮੋਹ ਤਿਆਗ ਥੋੜ੍ਹਾ ਜਿਹਾ ਹੁਣ ਤੂੰ ਵੀ, ਤੇਰੀ ਫੈਮਿਲੀ ਆਉਣ ਵਾਲੀ ਆ। ਉਹ ਨਹੀਂ ਯਾਰ, ਟਿਕਟਾਂ ਲੈ ਕੇ ਭੇਜਣੀਆਂ ਨੇ ਹਜੇ ਇੰਡੀਆ ਨੂੰ। ਜੇ ਕੰਮ ਨਾ ਕਰੂੰ ਤਾਂ ਟਿਕਟਾਂ ਕਿੱਥੋਂ ਆਉਣਗੀਆਂ? ਉਹ ਮਿਲ ਜਾਣਗੀਆਂ ਟਿਕਟਾਂ ਵੀ, ਇੱਥੋਂ ਲੈ ਕੇ ਨਾ ਭੇਜੀਂ।
ਮਹਿੰਗੀਆਂ ਨੇ ਇੱਥੇ, ਇੰਡੀਆ ਨੂੰ 2 ਨੰਬਰ 'ਚ ਡਾਲਰ ਭੇਜ ਦੇ। ਉਹਨਾਂ ਨੇ ਡਾਲਰ ਘਰ ਦੇ ਆਣੇ ਆ ਤੇਰੇ ਭਰਜਾਈ ਨੂੰ, ਆਪੇ ਲੈ ਲੂ ਟਿਕਟਾਂ, ਸੁਖਵੰਤ ਬੋਲਿਆ। ਹਾਂ ਯਾਰ, ਗੱਲ ਤਾਂ ਤੇਰੀ ਠੀਕ ਆ। ਕੱਲੀਆਂ ਟਿਕਟਾਂ ਨਾਲ ਨਹੀਂ ਨਾ ਗੱਲ ਬਣਨੀ, ਮੈਨੂੰ ਤਾਂ ਹੁਣ ਅਪਾਰਟਮੈਂਟ ਵੀ ਅਲੱਗ ਲੈਣਾ ਪੈਣਾ। ਉਹ ਜਦੋਂ ਤੱਕ ਭਰਜਾਈ ਨਹੀਂ ਆਉਂਦੀ, ਰਹੀ ਜਾ ਸਾਡੇ ਨਾਲ, ਫਿਰ ਦੇਖੀ ਜਾਊ, ਉਹਦੇ ਆਉਣ ਤੋਂ ਬਾਅਦ ਲੈ ਲਈਂ ਹੋਰ। ਉਹ ਲਿਆ ਦਿਲਬਾਗ ਸਿਆਂ ਬੀਅਰ ਦਾ ਛਿੱਕਾ ਉਰੇ। ਦਿਲਬਾਗ ਨੇ ਬੀਅਰਾਂ ਦਾ ਛਿੱਕਾ ਫਰਿੱਜ 'ਚੋਂ ਕੱਢ ਕੇ ਸਾਰਿਆਂ ਦੇ ਮੂਹਰੇ ਇੱਕ ਇੱਕ ਬੀਅਰ ਦਾ ਕੇਨ ਰੱਖਤਾ ਤੇ ਬੋਲਿਆ, ਚੱਕੋ ਬਈ, ਚੀਅਰ ਕਰੀਏ। ਉਹ ਠਹਿਰ ਦਿਲਬਾਗ, ਐਦਾਂ ਨਹੀਂ, ਪਹਿਲਾਂ ਬੀਅਰ ਕੱਢ ਕੇ ਗਲਾਸਾਂ 'ਚ ਪਾ ਲਾ, ਪੰਮੇ ਨੇ ਦਿਲਬਾਗ ਨੂੰ ਕਿਹਾ। ਉਹ ਚੱਲ ਕੈਨਾਂ 'ਚ ਹੀ ਠੀਕ ਆ, ਬੁੱਕਾਂ ਨਾਲ ਪਾਣੀ ਪੀਂਦਾ ਆਇਆ ਮੈਂ ਤਾਂ ਇੰਡੀਆ ਤੋਂ, ਦਿਲਬਾਗ ਬੋਲਿਆ। ਉਹ ਤੁਸੀਂ ਯਾਰ ਦੇਸੀਆਂ ਦੇ ਦੇਸੀ ਰਹਿਣਾ, ਕੋਈ ਅਮਰੀਕਨਾਂ ਵਾਲਾ ਕੰਮ ਵੀ ਕਰ ਲਿਆ ਕਰੋ, ਹੈਂ, ਪੰਮਾ ਬੋਲਿਆ। ਉਹ ਕਰੀ ਤਾਂ ਜਾਂਦੇ ਆ ਆਹ ਅਮਰੀਕਨ ਵਾਲਾ ਕੰਮ। ਟਰਕੀ ਦਾ ਮੀਟ ਅਮਰੀਕਨ ਹੀ ਖਾਂਦੇ ਆ, ਸਾਰੇ ਅਮਰੀਕਾ 'ਚ ਟਰਕੀ ਬਣੇ ਆ ਅੱਜ। ਘਰਾਂ 'ਚ ਕੀ ਤੇ ਰੈਸਟੋਰੈਂਟਾਂ ਵਿੱਚ ਕੀ। ਜਾਂ ਲਿਆ ਕੱਢ ਕੇ ਡੋਂਗੇ 'ਚ, ਕੱਚੀ ਆ ਹਜੇ ਤਰੀ, ਲੱਤਾਂ ਹੋ ਗਈਆਂ ਜਾਨੂ, ਉਹ ਖਾ ਲਓ। ਗੱਲ ਕਰਕੇ ਵੀ ਸਿਰਾ ਹੀ ਲਾਤਾ ਪੰਮਿਆ ਤੂੰ। ਲੱਤਾਂ ਨੂੰ ਕਦੇ ਚਿਕਨ ਲੈਗਜ਼ ਵੀ ਕਹਿ ਲਿਆ ਕਰ। ਲੱਤਾਂ ਕਹਿ ਲਓ ਜਾਂ ਲੈਗਾਂ ਕਹਿ ਲਓ, ਜਾਣੀਆਂ ਤਾਂ ਢਿੱਡ 'ਚ ਹੀ ਨੇ। ਲੋ ਪਾ ਦਿੱਤੀਆਂ ਪਲੇਟਾਂ 'ਚ, ਨਿੰਬੂ ਪਾ ਉੱਤੇ, ਪੰਮਾ ਬੋਲਿਆ। ਪੰਮਿਆ, ਤੂੰ ਵੀ ਯਾਰ ਵਾਰੇ ਨਹੀਂ ਆਉਣ ਦਿੰਦਾ ਕਿਸੇ ਨੂੰ, ਸੁਖਵੰਤ ਬੋਲਿਆ। ਐਨੇ ਨੂੰ ਫੋਨ ਦੀ ਘੰਟੀ ਵੱਜੀ ਤਾਂ ਸੁਖਵੰਤ ਬੋਲਿਆ, ਦਿਲਬਾਗ, ਆ ਜਰਾ ਫੋਨ ਦੇਖੀਂ ਕਿਹਦਾ ਆ ਗਿਆ ਇਸ ਵੇਲੇ। ਦਿਲਬਾਗ ਨੇ ਫੋਨ ਚੁੱਕਿਆ ਤੇ ਬੋਲਿਆ, ਉਹ ਸੁਖਵੰਤ, ਆ ਲੈ ਫੜ, ਤੇਰਾ ਹੀ ਆ। ਸੁਖਵੰਤ ਬੀਅਰ ਦਾ ਗਲਾਸ ਖਾਲੀ ਕਰਦਾ ਹੋਇਆ ਬੋਲਿਆ, ਕਿਹਦਾ ਹੈ? ਉਹ ਤੇਰੀ ਮੈਕਸੀਕਨ ਗਰਲਫਰੈਂਡ ਦਾ, ਐਂਜਲੀਕਾ ਦਾ। ਉਹ ਨਾ ਨਾ ਬਈ, ਮੈਂ ਨਹੀਂ ਗੱਲ ਕਰਨੀ ਉਹਦੇ ਨਾਲ, ਕਹਿ ਦੇ ਕਿ ਮੈਂ ਘਰ ਨਹੀਂ ਹੈਗਾ। ਚੱਲ ਇਹ ਤਾਂ ਮੈਂ ਕਹਿ ਦਿੰਨਾ, ਹੁਣ ਕੀ ਹੋ ਗਿਆ ਤੁਹਾਨੂੰ? 4 ਸਾਲਾਂ ਤੋਂ ਤਾਂ ਤੁਸੀਂ ਇਕੱਠੇ ਬਹਿੰਦੇ ਹੋ, ਖਾਂਦੇ ਪੀਂਦੇ ਇਕੱਠੇ ਹੋ। ਉਹ ਤੂੰ ਫੋਨ ਕੱਟ ਪਹਿਲਾਂ, ਉਹ ਸੁਣਦੀ ਹੋਣੀ ਆ। ਲੈ ਕੱਟ ਤਾ, ਹੁਣ ਦੱਸ ਕੀ ਹੋਇਆ? ਦਿਲਬਾਗ ਨੇ ਫੋਨ ਬੇਸ 'ਤੇ ਰੱਖਤਾ। ਐਂਜਲੀਕਾ ਕਹਿੰਦੀ ਆ, ਐਨੇ ਸਾਲ ਹੋ ਗਏ ਸਾਨੂੰ ਇਕੱਠੇ ਰਹਿੰਦਿਆਂ, ਹੁਣ ਵਿਆਹ ਕਰਾ ਮੇਰੇ ਨਾਲ। ਫਿਰ ਕਰਾ ਲਾ, ਕੀ ਕਮੀ ਹੈ ਤੇਰੇ 'ਚ? ਕਿ ਹੁਣ ਜਾਨ ਨਹੀਂ ਰਹਿ ਗਈ ਸਰੀਰ 'ਚ? ਗੱਲ ਕਰਕੇ ਵੀ ਤੂੰ ਸਿਰਾ ਹੀ ਲਾਤਾ। ਜਾਨ ਸਾਲੀ ਹੈਗੀ ਐ ਤਦੇ ਤਾਂ ਰੱਖੀ ਛੱਡੀ 4 ਸਾਲ। ਪਰ ਮੈਂ ਵਿਆਹ ਨਹੀਂ ਕਰਾ ਸਕਦਾ ਮੈਕਸੀਕੀ ਨਾਲ, ਮੈਂ ਇੰਡੀਆ ਮੰਗਣੀ ਕਰਾ ਕੇ ਆਇਆ ਸੀ, ਸੁਖਵੰਤ ਬੋਲਿਆ। ਕਿਉਂ, ਇਹਦੇ 'ਚ ਕੀ ਕਮੀ ਆ? ਸਿਟੀਜ਼ਨ ਕੁੜੀ ਆ।
ਓ ਆਹੋ, ਸਿਟੀਜ਼ਨ ਤਾਂ ਹੈਗੀ ਆ ਉਹ। ਹੁਣ ਤਾਂ ਬਹੁਤ ਲੇਟ ਹੋ ਗਿਆ। 3 ਸਾਲ ਪਹਿਲਾਂ ਕਰਾ ਲੈਂਦਾ ਤਾਂ ਠੀਕ ਸੀ, ਹੁਣ ਤੱਕ ਛੱਡਣ ਵਾਲੀ ਹੁੰਦੀ। ਤੇ ਨਾਲੇ ਮੇਰਾ ਗਰੀਨ ਕਾਰਡ ਵੀ ਆ ਗਿਆ ਨਾ, ਪੇਪਰ ਬਣ ਗਏ ਮੇਰੇ, ਵਿਆਹ ਤਾਂ ਮੈਂ ਹੁਣ ਇੰਡੀਆ ਹੀ ਕਰਾਊਂ ਜਾ ਕੇ। ਸਾਲਿਆ, ਤੇਰੇ 'ਤੇ ਜਾਨ ਦਿੰਦੀ ਆ ਉਹ, ਹੁਣ ਉਹਦਾ ਦਿਲ ਕਾਹਨੂੰ ਤੋੜਨਾ? ਆਹੋ, ਜਾਨ ਦਿੰਦੀ ਆ ਬਥੇਰੀ, ਜਿੰਨੇ ਡਾਲਰ ਪਾਓ ਉਨੀ ਜਾਨ ਦੇ ਦਿੰਦੀ ਆ ਬਸ। ਪਰ ਆਦਤਾਂ ਬੜੀਆਂ ਮਾੜੀਆਂ ਨੇ, ਬੀਅਰਾਂ ਦਾ ਛਿੱਕਾ ਇੱਕੋ ਵਾਰ 'ਚ ਪੀ ਜਾਂਦੀ ਆ ਉਹ। ਗਜਾਈ ਵੀ ਤਾਂ ਤੂੰ ਹੀ ਆ, ਸ਼ਰਾਬ 'ਚ ਪਾਣੀ ਤਾਂ ਤੂੰ ਵੀ ਨਹੀਂ ਪਾਉਂਦਾ ਪੀਣ ਲੱਗਿਆਂ। ਓ ਸਾਰੇ ਜਣੇ ਪੈੱਗ ਪਾਓ ਬਈ ਇੱਕ ਇੱਕ ਪੱਕੀ ਦਾ, ਤਰਸੇਮ ਬੋਲਿਆ। ਓ ਦਿਲਬਾਗ, ਘੜਾ ਫੜਾਈਂ ਜ਼ਰਾ ਵਿਸਕੀ ਦਾ। ਆ ਲੈ ਫੜ ਬਾਈ। ਦੱਸ ਦਿਓ ਕਿੰਨੀ ਕਿੰਨੀ ਪਾਵਾਂ? ਓ ਕਿੰਨੀ ਕਿੰਨੀ, ਕਿੰਨੀ ਕਿੰਨੀ ਕੀ, ਇੱਕੋ ਜਿੰਨੀ ਪਾ ਦੇ ਸਾਰਿਆਂ ਨੂੰ। ਚੱਕੋ ਬਈ, ਚੀਅਰਸ। ਸਾਰਿਆਂ ਨੇ ਗਲਾਸ ਟਕਰਾਏ। ਅੱਛਾ ਹੁਣ ਇਹ ਦੱਸ ਪੰਗਾ ਕੀ ਹੋ ਗਿਆ ਤੇਰਾ ਐਂਜਲੀਕਾ ਨਾਲ? ਦਿਲਬਾਗ ਨੇ ਪੁੱਛਿਆ। ਯਾਰ ਮੈਂ ਕਿੰਨੀ ਦੇਰ ਤੋਂ ਉਹਨੂੰ ਲਾਰੇ ਲਾਉਂਦਾ ਆ ਰਿਹਾ ਕਿ ਵਿਆਹ ਕਰਾਉਣ ਲਈ। ਹੁਣ ਕਹਿੰਦੀ ਐ ਮੈਂ 3 ਮਹੀਨੇ ਤੋਂ ਪ੍ਰੈਗਨੈਂਟ ਆਂ। ਮੈਨੂੰ ਇੰਨੀ ਦੇਰ ਤਾਂ ਦੱਸਿਆ ਵੀ ਨਹੀਂ ਉਹਨੇ। ਓਏ ਐਵੇਂ ਮਾਰਦੀ ਹੋਣੀ ਐ ਝੂਠ ਮੂਠ। ਤੂੰ ਕਹਿਣਾ ਸੀ ਆਹ ਫੜ ਪੈਸੇ ਤੇ ਅਬੋਰਸ਼ਨ ਕਰਾ ਲਾ, ਪੰਮਾ ਬੋਲਿਆ। ਪੰਗਾ ਤਾਂ ਇਹੀ ਆ, $2000 ਮੈਥੋਂ ਅਬੋਰਸ਼ਨ ਦੇ ਬਹਾਨੇ ਖਾ ਵੀ ਗਈ ਤੇ ਅਬੋਰਸ਼ਨ ਫਿਰ ਵੀ ਨਹੀਂ ਕਰਾਇਆ। ਕਹਿੰਦੀ ਹੁਣ ਤਾਂ ਦਿਨ ਉੱਪਰ ਲੰਘ ਗਏ। ਫਿਰ ਤਾਂ ਜ਼ਰੂਰ ਝੂਠ ਮਾਰਦੀ ਹੋਣੀ ਆ, ਪੰਮਾ ਬੋਲਿਆ। ਨਹੀਂ, ਝੂਠ ਨਹੀਂ ਬੋਲਦੀ, ਹੈਗੀ ਆ ਉਹ ਪ੍ਰੈਗਨੈਂਟ। ਸਾਲਿਆ ਫਿਰ ਵਿਆਹ ਕਰਾ ਲਾ ਉਹਦੇ ਨਾਲ। ਮੈਕਸੀਕਣ ਦਾ ਲੱਕ ਬੜਾ ਸੋਹਣਾ ਯਾਰ, ਪੰਮਾ ਬੋਲਿਆ। ਓਏ ਤੈਨੂੰ ਉਹਦਾ ਲੱਕ ਸੋਹਣਾ ਲੱਗਦਾ, ਤੂੰ ਕਰਾ ਲਾ ਫਿਰ ਵਿਆਹ। ਅੱਛਾ, ਵਿਆਹ ਮੈਂ ਕਰਾ ਲਾਂ? ਓ ਸਾਲਿਆ ਪ੍ਰੈਗਨੈਂਟ ਤੂੰ ਕੀਤੀ ਏ ਕਿ ਮੈਂ? ਓ ਪੰਮਿਆ, ਗੱਲ ਕਰਕੇ ਵੀ ਤੂੰ ਸਿਰਾ ਹੀ ਲਾਤਾ। ਓ ਪਤੰਦਰਾ, ਜੇ ਮੈਨੂੰ ਪੱਕਾ ਪਤਾ ਹੋਵੇ ਕਿ ਉਹਦੇ ਪੇਟ 'ਚ ਬੱਚਾ ਮੇਰਾ ਹੀ ਆ ਤਾਂ ਮੈਂ ਕੁਛ ਸੋਚ ਲੈਂਦਾ। ਤੈਨੂੰ ਪਤਾ ਹੈ ਕਿ ਮੈਕਸੀਕਣਾਂ ਤਾਂ 100 ਥਾਂ ਮੂੰਹ ਮਾਰਦੀਆਂ ਨੇ, ਸੁਖਵੰਤ ਬੋਲਿਆ। ਇਹ ਪਤਾ ਲਾਉਣਾ ਵੀ ਕੋਈ ਮੁਸ਼ਕਲ ਆ, DNA test ਨਾਲ ਤਾਂ ਮਿੰਟਾਂ 'ਚ ਪਤਾ ਲੱਗ ਜਾਣਾ। ਲੈ, ਮੈਂ ਕਾਹਨੂੰ ਐਵੇਂ ਪੰਗਿਆਂ 'ਚ ਫਸਾਂ? ਓਏ ਪੰਮਿਆ, ਲਿਆ ਹੁਣ ਟਰਕੀ ਦਾ ਸਵਾਦ ਦਿਖਾ ਦੇ, ਬਣੀ ਐ ਕਿ ਨਹੀਂ? ਆਹ ਲਓ ਜੀ, ਫੜੋ ਸਾਰੇ ਜਣੇ, ਹੁਣ ਤਾਂ ਲਪਟਾਂ ਮਾਰਦੀ ਆ। ਪੰਮੇ ਨੇ ਟਰਕੀ ਦੇ ਮੀਟ ਦਾ ਡੋਂਗਾ ਮੇਜ਼ 'ਤੇ ਲਿਆ ਰੱਖਿਆ। ਨਾਲੇ ਗੱਤੇ ਦੀਆਂ ਪਲੇਟਾਂ ਲੈ ਲਓ, ਪੀਤੀ ਤੋਂ ਬਾਅਦ ਭਾਂਡੇ ਕਿਸੇ ਨੇ ਨਹੀਂ ਧੋਣੇ। ਲੈ ਬਈ, ਪੰਮੇ ਦੀ ਗੱਲ ਲੱਖ ਰੁਪਏ ਦੀ ਆ, ਦਿਲਬਾਗ ਬੋਲਿਆ। ਐਵੇਂ ਤਾਂ ਨਹੀਂ ਪੰਮਾ ਲੀਕਰ ਸਟੋਰ 'ਤੇ 12-12 ਘੰਟੇ ਦੀ ਜੌਬ ਕਰਦਾ, ਸੁਖਵੰਤ ਬੋਲਿਆ। ਓ ਤੁਹਾਨੂੰ ਪਤਾ ਵੀ ਆ, 12 ਘੰਟੇ ਲੀਕਰ ਸਟੋਰ 'ਤੇ ਖੜ੍ਹਨਾ ਕਿਹੜਾ ਸੌਖਾ ਹੈ। ਇੱਕ ਉੱਦਾਂ ਡਰ ਰਹਿੰਦਾ ਕਿ ਕੋਈ ਲੁੱਟਣ ਵਾਲਾ ਐਵੇਂ ਨਾ ਗੋਲੀ ਮਾਰ ਜੇ, ਪੰਮਾ ਬੋਲਿਆ।
ਉੱਥੇ ਕਾਹਦਾ ਗੋਲੀ ਦਾ ਖ਼ਤਰਾ? ਡਾਊਨਟਾਊਨ 'ਚ ਤਾਂ ਲਿਕਰ ਸਟੋਰ ਆ, ਪੁਲਿਸ 24 ਘੰਟੇ ਘੁੰਮਦੀ ਰਹਿੰਦੀ ਆ ਉੱਥੇ। ਤੂੰ ਉੱਦਾਂ ਦੱਸ, ਟਾਂਕਾ ਟੂੰਕਾ ਲੱਗਦਾ ਕਿ ਨਹੀਂ? ਸੁਖਵੰਤ ਨੇ ਪੰਮੇ ਤੋਂ ਪੁੱਛਿਆ। ਉਹ ਨਹੀਂ ਯਾਰ, ਟਾਂਕਾ ਟੂੰਕਾ ਨਹੀਂ ਲਾਉਂਦਾ ਮੈਂ ਕਦੇ, ਮਾਲਕਣ ਸਿਰ 'ਤੇ ਖੜ੍ਹੀ ਰਹਿੰਦੀ ਆ, ਪੰਮੇ ਨੇ ਟਰਕੀ ਦੀ ਤਰੀ ਪੀਂਦਿਆਂ ਕਿਹਾ। ਲੈ, ਮਾਲਕਣ ਨੇ ਤੇਰਾ ਹੱਥ ਫੜ ਲੈਣਾ? ਪ੍ਰਾਈਜ਼ ਹੀ ਘੱਟ ਵੱਧ ਲਾਉਣੀ ਆ। 99 ਸੈਂਟ ਵਾਲੀ ਚੀਜ਼ 199 ਤੇ $2 ਵਾਲੀ 299। ਉਹ ਨਹੀਂ ਯਾਰ, ਕੈਮਰਾ ਸਿਰ 'ਤੇ ਲੱਗਿਆ ਹੋਇਆ ਹੈ। ਜੇ ਕੋਈ ਉੱਥੇ ਮਾਲਕ ਨਾ ਵੀ ਹੋਵੇ ਤਾਂ ਘਰ ਬੈਠੇ ਇੰਟਰਨੈਟ 'ਤੇ ਦੇਖੀ ਜਾਂਦੇ ਆ ਸਟੋਰ ਨੂੰ। ਉਹ ਪੰਮਿਆ, ਮਾਲਕਾਂ ਨੂੰ ਕੀ ਫਰਕ ਪੈਂਦਾ? ਧੌੜੀ ਤਾਂ ਗਾਹਕਾਂ ਦੀ ਲਾਹੁਣੀ ਆ ਨਾ ਤੂੰ। ਸਾਰੇ ਦੇਸੀ ਬੰਦੇ ਸਟੋਰਾਂ 'ਤੇ ਹੀ ਕੰਮ ਕਰਦੇ ਆ। ਸੁੱਕੇ 7 ਡਾਲਰਾਂ 'ਤੇ ਕਿਹੜਾ ਕਰਦਾ ਇੰਨਾ ਰਿਸਕੀ ਕੰਮ? ਉਹ ਨਹੀਂ ਯਾਰ, ਆਪਾਂ ਨੂੰ ਨਹੀਂ ਇਹੋ ਜਿਹੀ ਕਮਾਈ ਹਜ਼ਮ ਹੁੰਦੀ। ਆਹ ਲਓ, ਸਾਰੇ ਜਣੇ ਚੱਕੋ ਇੱਕ ਇੱਕ ਪੈਗ ਹੋਰ। ਇਹੀ ਇਹੋ ਜਿਹੀ ਦਵਾਈ ਆ ਜਿਹਦੇ ਨਾਲ ਉੱਪਰਲੀ ਕਮਾਈ ਹਜ਼ਮ ਹੋ ਜਾਂਦੀ ਆ। ਸੁਖਵੰਤ ਦੀ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਉਹ ਤਰਸੇਮ ਭਾ, ਤੂੰ ਸੁਣਾ ਕਿਵੇਂ ਚੱਲਦਾ ਤੇਰਾ ਟੈਕਸੀ ਦਾ ਕੰਮ? ਸਲੋ ਹੀ ਆ ਯਾਰ, ਦਿਨੇ ਤਾਂ ਪੈਸੇ ਵੀ ਨਹੀਂ ਬਣਦੇ, ਰਾਤ ਨੂੰ ਉੱਦਾਂ ਸਾਲਾ ਰਿਸਕ ਆ ਕਿ ਸ਼ਰਾਬ ਪੀ ਕੇ ਗੋਰੇ ਗੋਰੀਆਂ ਕਰੇਜੀ ਹੋ ਜਾਂਦੇ ਆ, ਤਰਸੇਮ ਬੋਲਿਆ। ਤਰਸੇਮ, ਬਚ ਕੇ ਰਹੀਂ, ਕਿਸੇ ਨੇ ਡਾਲਰ ਨਾ ਦਿੱਤੇ ਤਾਂ ਲੜੀਂ ਝਗੜੀਂ ਨਾ। ਰੈੱਡਵੁੱਡ ਸਿਟੀ 'ਚ ਇੱਕ ਦਿਨ ਕਾਲਾ ਗੋਲੀ ਮਾਰ ਗਿਆ ਡਰਾਈਵਰ ਦੇ। ਹਾਂ, ਸੁਣਿਆ ਤਾਂ ਮੈਂ ਵੀ ਸੀ। ਜੇ ਮੇਰੀ ਮੰਨੇ ਤਾਂ ਰਾਤ ਨੂੰ ਚਲਾਉਣੀ ਛੱਡ ਦੇ, ਦਿਨੇ ਕੰਮ ਕਰਨਾ ਸ਼ੁਰੂ ਕਰ ਦੇ। ਤੇਰੀ ਫੈਮਿਲੀ ਵੀ ਆਉਣ ਵਾਲੀ ਆ। ਕਰਨਾ ਤਾਂ ਯਾਰ ਮੈਂ ਵੀ ਇੱਦਾਂ ਹੀ ਆ, ਪਰ ਫੈਮਿਲੀ ਆਉਣ ਤੋਂ ਬਾਅਦ। ਪਰਸੋਂ ਤਾਂ ਹੋਰ ਹੀ ਪੰਗਾ ਖੜ੍ਹਾ ਹੋ ਗਿਆ ਸੀ। ਕਿਉਂ, ਕੀ ਹੋ ਗਿਆ ਸੀ? ਪਰਸੋਂ ਮੈਨੂੰ ਇੱਕ ਗੋਰੀ ਨੇ 100 ਡਾਲਰ ਦਾ ਨੋਟ ਦਿੱਤਾ, ਪਰ ਸੀਗਾ ਡੁਪਲੀਕੇਟ। ਮੈਂ ਧਿਆਨ ਨਾਲ ਚੈੱਕ ਨਹੀਂ ਕੀਤਾ। ਜਦੋਂ ਮੈਂ ਬੈਂਕ ਆਫ ਅਮੈਰੀਕਾ ਵਿੱਚ ਪੈਸੇ ਜਮ੍ਹਾਂ ਕਰਾਉਣ ਗਿਆ ਤਾਂ ਉਹਨਾਂ ਨੇ ਮੇਰਾ 100 ਡਾਲਰ ਦਾ ਨੋਟ ਜ਼ਬਤ ਕਰ ਲਿਆ। ਮੈਂ ਕਿਹਾ ਕਿ ਮੈਂ ਕੈਬ ਚਲਾਉਂਦਾ, ਮੈਨੂੰ ਕੋਈ ਕਸਟਮਰ ਦੇ ਗਿਆ, ਮੇਰਾ ਕਾਹਦਾ ਕਸੂਰ ਆ? ਜੇ ਨੋਟ ਨਕਲੀ ਹੈ ਤਾਂ ਮੈਨੂੰ ਵਾਪਸ ਕਰ ਦਿਓ, ਮੈਂ ਗਾਹਕ ਨੂੰ ਲੱਭ ਕੇ ਉਹਨੂੰ ਮੋੜ ਦੂੰ। ਬੈਂਕ ਵਾਲੇ ਕਹਿੰਦੇ ਐਦਾਂ ਨਹੀਂ ਹੋ ਸਕਦਾ। ਉਹਨਾਂ ਨੇ ਪੁਲਿਸ ਨੂੰ ਕਾਲ ਕਰਤੀ। ਤੇ ਫਿਰ ਪੁਲਿਸ ਵਾਲਾ ਕੀ ਕਹਿੰਦਾ? ਪੁਲਿਸ ਵਾਲੇ ਨੇ ਕੀ ਕਹਿਣਾ ਸੀ, ਉਹਨੂੰ ਅੱਗੇ ਹੀ ਪਤਾ ਸੀ ਕਿ ਨੋਟ ਤਾਂ ਇਲੀਗਲ ਬੰਦਿਆਂ ਵਾਂਗ ਤੁਰੇ ਫਿਰਦੇ ਆ ਅਮਰੀਕਾ 'ਚ। ਗੱਲ ਕਰਕੇ ਵੀ ਸਿਰੇ ਹੀ ਲਾਤੀ ਯਾਰ ਤੂੰ। ਫਿਰ ਉਹਨੇ ਨੋਟ ਵਾਪਸ ਕਰਾਤਾ ਕਿ ਨਹੀਂ? ਉਹ ਨਹੀਂ, ਨੋਟ ਤਾਂ ਬੈਂਕ ਵਾਲੇ ਕਿੱਥੇ ਵਾਪਸ ਦਿੰਦੇ ਆ, ਪਰ ਪੁਲਿਸ ਅਫਸਰ ਨੇ ਮੇਰੀ ਕੈਬ ਦਾ ਪਰਮਿਟ ਤੇ ਆਈਡੀ ਦੇਖ ਕੇ ਬੈਂਕ ਵਾਲਿਆਂ ਨੂੰ ਕਹਿ ਤਾ ਕਿ ਇਹਦਾ ਕੋਈ ਕਸੂਰ ਨਹੀਂ, ਤਾਂ 100 ਦਾ ਘਾਟਾ ਪੈ ਗਿਆ ਸਿੱਧਾ ਹੀ। ਚੱਲ ਹੋਰ ਕੀ, ਛੱਡ ਇਹ ਗੱਲਾਂ, ਦਿਲਬਾਗ ਲਾ ਕੋਈ ਕਰਾਰਾ ਜਿਹਾ ਗਾਣਾ ਯਾਰ, ਭੰਗੜਾ ਪਾਈਏ, ਤਰਸੇਮ ਨੇ ਪੈਗ ਖਾਲੀ ਕਰਦਿਆਂ ਕਿਹਾ। ਹਜੇ ਉਹਨਾਂ ਨੇ 10-15 ਮਿੰਟ ਹੀ ਭੰਗੜਾ ਪਾਇਆ ਸੀ ਕਿ ਕਿਸੇ ਨੇ ਬੂਹਾ ਖੜਕਾਇਆ ਤਾਂ ਦੇਖਿਆ ਬਾਹਰ ਪੁਲਿਸ ਖੜ੍ਹੀ ਸੀ। ਕੀ ਹੋ ਰਿਹਾ ਅੰਦਰ? ਪੁਲਿਸ ਅਫਸਰ ਨੇ ਅੰਦਰ ਝਾਕਦਿਆਂ ਕਿਹਾ। ਥੈਂਕਸਗਿਵਿੰਗ ਦੀ ਪਾਰਟੀ ਚੱਲ ਰਹੀ ਆ।
ਤਰਸੇਮ ਨੇ ਦੱਸਿਆ। ਕਿਸੇ ਨੇ ਕੰਪਲੇਂਟ ਕੀਤੀ ਆ ਕਿ ਰੌਲਾ ਬੜਾ ਪੈ ਰਿਹਾ, ਸਟੀਰੀਓ ਦੀ ਆਵਾਜ਼ ਸਲੋ ਰੱਖੋ। ਪੁਲਿਸ ਵਾਲਾ ਵਾਰਨਿੰਗ ਦੇ ਕੇ ਵਾਪਸ ਮੁੜ ਗਿਆ। ਲਿਆਓ ਯਾਰ, ਪਾਓ ਇੱਕ ਇੱਕ ਹੋਰ ਪੈੱਗ। ਪੁਲਿਸ ਨੂੰ ਦੇਖ ਕੇ ਤਾਂ ਪੀਤੀਓ ਲੱਥ ਗਈ। ਓ ਸੱਚੀਓਂ ਯਾਰ। ਸਟੀਰੀਓ ਬੰਦ ਕਰ ਦੇ ਤੇ ਕੁੰਡਾ ਲਾ ਦੋ। ਹੁਣ ਨਾ ਖੋਲ੍ਹਿਓ ਕੋਈ ਆਇਆ ਤਾਂ। ਲਿਆਓ ਸਾਰੇ ਜਣੇ ਇੱਕ ਲਵਲੀ ਜਿਹਾ ਪੈੱਗ ਪਾਈਏ। ਲਵਲੀ ਪੈੱਗ ਪਾ ਕੇ ਸਾਰੇ ਜਣੇ ਵਾਰੋ-ਵਾਰੀ ਪੀਣ ਲੱਗੇ ਸੀ ਕਿ ਫਿਰ ਬੂਹਾ ਖੜਕਿਆ। ਦਿਲਬਾਗ ਨੇ ਦਰਵਾਜ਼ੇ 'ਤੇ ਲੈਂਸ ਰਾਹੀਂ ਬਾਹਰ ਦੇਖਿਆ ਤਾਂ ਉਹਨੂੰ ਲੱਗਿਆ ਕਿ ਬਾਹਰ ਕੋਈ ਕੁੜੀ ਖੜ੍ਹੀ ਆ। ਉਹਨੇ ਬੂਹਾ ਖੋਲ੍ਹ ਕੇ ਦੇਖਿਆ ਤਾਂ ਬਾਹਰ ਐਂਜਲਿਕਾ ਖੜ੍ਹੀ ਸੀ। ਕਹਿੰਦੀ, ਮੈਂ ਸੁਖਵੰਤ ਨੂੰ ਜ਼ਰੂਰੀ ਮਿਲਣਾ ਚਾਹੁੰਦੀ ਹਾਂ। ਦਿਲਬਾਗ ਨੇ ਸੁਖਵੰਤ ਨੂੰ ਬਾਹਰ ਸੱਦ ਲਿਆ ਤੇ ਆਪ ਅੰਦਰ ਆ ਗਿਆ, ਤਾਂ ਜੋ ਦੋਨਾਂ ਵਿੱਚ ਆਪਸ ਦੀ ਕੋਈ ਪ੍ਰਾਈਵੇਟ ਗੱਲ ਕਰ ਸਕਣ। ਸੁਖਵੰਤ ਜਦੋਂ ਬਾਹਰੋਂ ਉਤਰਿਆ ਹੋਇਆ ਚਿਹਰਾ ਲੈ ਕੇ ਅੰਦਰ ਆਇਆ ਤਾਂ ਸਾਰਿਆਂ ਨੂੰ ਫਿਕਰ ਹੋ ਗਿਆ। ਸੁਖਵੰਤ, ਹੁਣ ਕੀ ਕਹਿੰਦੀ ਐਂਜਲਿਕਾ? ਦਿਲਬਾਗ ਨੇ ਪੁੱਛਿਆ। ਕਹਿੰਦੀ ਐ $5000 ਹੋਰ ਦੇ, ਮੇਰੀ ਡਿਲੀਵਰੀ ਦਾ ਟਾਈਮ ਨੇੜੇ ਆ ਰਿਹਾ, ਮੈਂ ਖਰਚੇ ਤੋਂ ਔਖੀ ਹਾਂ। ਫਿਰ ਤੂੰ ਕੀ ਕਿਹਾ? $2000 ਦਾ ਚੈੱਕ ਕੱਟ ਕੇ ਦਿੱਤਾ ਭਰਾਵਾ। ਸੁਖਵੰਤ, ਤੂੰ ਕਹਿੰਦਾ 4 ਮਹੀਨੇ ਦੀ ਪ੍ਰੈਗਨੈਂਟ ਆ, ਪਰ ਜਦ ਮੈਂ ਉਹਨੂੰ ਬਾਹਰ ਦੇਖ ਕੇ ਆਇਆ ਹੁਣ, ਮੈਨੂੰ ਤਾਂ ਐਂ ਲੱਗਦਾ ਜਿਵੇਂ 9ਵੇਂ ਮਹੀਨੇ ਦੇ ਵੀ ਦਿਨ ਉੱਤੇ ਜਾ ਰਹੇ ਨੇ। ਯਾਰ ਹੁਣ ਤਾਂ ਮੈਨੂੰ ਵੀ ਇੱਦਾਂ ਹੀ ਲੱਗਦਾ, ਸਾਲੀ ਮੈਕਸੀਕਨ ਨੇ ਕਦੇ ਮੈਨੂੰ ਸੱਚ ਨਹੀਂ ਦੱਸਿਆ। ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਪ੍ਰੈਗਨੈਂਟ ਹੋ ਗਈ ਉਹ। ਯਾਰ ਤੂੰ ਬਹੁਤ ਗਲਤ ਕੰਮ ਕੀਤਾ। ਪ੍ਰੋਟੈਕਸ਼ਨ ਵਰਤਦਾ ਜਾਂ ਕੋਈ ਹੋਰ ਹੀਲਾ ਕਰਦਾ। ਜੇ DNA test ਨਾਲ ਬੱਚਾ ਤੇਰਾ ਨਿਕਲਿਆ ਤਾਂ ਤੈਨੂੰ ਹਰ ਮਹੀਨੇ $400 ਐਂਜਲਿਕਾ ਨੂੰ ਦੇਣਾ ਪੈਣਾ 18 ਸਾਲਾਂ ਤੱਕ। ਯਾਰ ਇੰਨਾ ਕੱਚਾ ਕੋਲਾ ਤਾਂ ਮੈਂ ਵੀ ਨਹੀਂ, ਗੱਲ ਕੋਰਟ ਤੱਕ ਪਹੁੰਚੂ ਤੇ ਕੋਰਟ DNA ਦਾ ਆਰਡਰ ਕਰੂ, ਤੇ ਤੁਸੀਂ ਮੈਨੂੰ ਇੰਨਾ ਡਰਾਓ ਨਾ। ਮੈਂ ਤਾਂ ਲੱਗਾ ਪੈੱਗ ਪੀ ਕੇ ਸੌਣ, ਤੁਸੀਂ ਵੀ ਹੁਣ ਪੈੱਗ ਮਾਰ ਕੇ ਸੌਂ ਜਾਓ, ਸਾਰੀਆਂ ਅਮਰੀਕਨਾਂ ਪਰੇਸ਼ਾਨੀਆਂ ਭੁੱਲ ਜਾਓ। ਕੱਲ੍ਹ ਨੂੰ ਜਦੋਂ ਸਵੇਰੇ ਉੱਠਣਾ ਫਿਰ ਅਮਰੀਕਨ ਪਰੇਸ਼ਾਨੀਆਂ ਨਹੀਂ ਚੇਤੇ ਆਉਣਗੀਆਂ। ਸਵੇਰੇ ਉੱਠ ਕੇ ਤਾਂ ਫਿਰ ਕੰਮ 'ਤੇ ਲੱਗ ਜਾਣਾ, ਡਾਲਰਾਂ ਦੀ ਗਿਣਤੀ ਮਿਣਤੀ 'ਚ ਲੱਗ ਜਾਣਾ, ਇੰਡੀਆ ਭੁੱਲ ਜਾਣਾ, ਮਾਂ ਪਿਓ ਭੁੱਲ ਜਾਣੇ ਆ, ਤੇ ਸ਼ਾਮ ਨੂੰ ਡਾਲਰਾਂ ਨੇ ਦਿਮਾਗ ਦੇ ਵਿੱਚ ਘਰ ਬਣਾ ਲੈਣਾ। ਕਿੰਨੇ ਕਮਾਏ ਕਿੰਨੇ ਗਵਾਏ, ਤੇ ਰਾਤ ਨੂੰ ਆਪਣੇ ਆਪ ਨੂੰ ਵਿਸਕੀ ਦੇ ਹਵਾਲੇ ਕਰਕੇ ਬੇਫਿਕਰ ਹੋ ਜਾਣਾ। ਸੁਖਵੰਤ ਥਥਲਾਉਂਦੀ ਆਵਾਜ਼ 'ਚ ਕਈ ਕੁਝ ਕਹਿੰਦਾ ਰਿਹਾ ਤੇ ਉੱਥੇ ਹੀ ਸੋਫੇ 'ਤੇ ਸੌਂ ਗਿਆ, ਤੇ ਬਾਕੀ ਦੇ ਤਿੰਨੇ ਜਣੇ ਆਪੋ ਆਪਣੇ ਬੈੱਡਰੂਮਾਂ 'ਚ ਜਾ ਕੇ ਸੌਣ ਦੀ ਤਿਆਰੀ ਕਰਨ ਲੱਗ ਪਏ। ਅਗਲੇ ਦਿਨ ਜਦੋਂ ਸਾਰੇ ਆਪੋ ਆਪਣੇ ਕੰਮਾਂ ਕਾਰਾਂ 'ਤੇ ਚਲੇ ਗਏ ਤਾਂ ਤਰਸੇਮ ਨੇ ਆਪਣੀ ਟੈਕਸੀ ਚੁੱਕੀ ਤੇ ਆਪਣੇ ਟਰੈਵਲ ਏਜੰਟ ਤੋਂ ਟਿਕਟਾਂ ਦਾ ਪਤਾ ਕਰਨ ਚਲਾ ਗਿਆ। ਜਦੋਂ ਉਹਨੂੰ ਪਤਾ ਲੱਗਾ ਕਿ ਅਮਰੀਕਾ ਤੋਂ ਟਿਕਟਾਂ ਲੈ ਕੇ ਭੇਜਣੀਆਂ ਕਾਫੀ ਮਹਿੰਗੀਆਂ ਨੇ ਤਾਂ ਉਸਨੇ ਮਨੀ ਐਕਸਚੇਂਜ ਦੁਆਰਾ $4000 ਇੰਡੀਆ ਘੱਲ ਦਿੱਤਾ। ਘਰ ਆ ਕੇ ਉਹਨੇ ਇੰਡੀਆ ਟੈਲੀਫੋਨ ਕਰਕੇ ਆਪਣੀ ਪਤਨੀ ਨੂੰ ਦੱਸਤਾ ਕਿ ਨਾਲੇ ਉਹਨੇ ਯਾਦ ਕਰਾਤਾ ਕਿ ਦੋਨੋਂ ਬੱਚਿਆਂ ਦੇ ਸਕੂਲ ਸਰਟੀਫਿਕੇਟ ਨਾਲ ਲਿਆਉਣਾ ਨਾ ਭੁੱਲੇ।
ਅਗਲੇ ਕਈ ਦਿਨ ਤਰਸੇਮ ਆਪਣੇ ਕੰਮ ਦਾ ਦਿਨ ਰਾਤ ਦਾ ਸਮਾਂ ਬਦਲ-ਬਦਲ ਕੇ ਦੇਖਦਾ ਰਿਹਾ ਕਿ ਕਿਹੜਾ ਟਾਈਮ ਉਹਨੂੰ ਜ਼ਿਆਦਾ ਢੁਕਵਾਂ ਬੈਠਦਾ। ਰਾਤਾਂ ਨੂੰ ਪੈਸੇ ਛੇਤੀ ਤੇ ਜ਼ਿਆਦਾ ਬਣਦੇ ਹੋਣ ਕਰਕੇ ਉਹ ਫੇਰ ਰਾਤਾਂ ਨੂੰ ਕਰਨ ਲੱਗ ਪਿਆ। ਇੱਕ ਦਿਨ ਜਦੋਂ ਉਹਨੂੰ ਸ਼ਾਮ ਨੂੰ ਡਿਸਪੈਚ ਦੀ ਪਹਿਲੀ ਪਿਕਅਪ ਕਾਲ ਮਿਲੀ ਤਾਂ ਕਾਉਂਟੀ ਦੇ ਹਸਪਤਾਲ ਤੋਂ ਕਿਸੇ ਮਰੀਜ਼ ਦੀ ਪਿਕਅਪ ਸੀ। ਜਦੋਂ ਹਸਪਤਾਲ ਜੱਚਾ ਬੱਚਾ ਵਾਰਡ 'ਚ ਗਿਆ ਤਾਂ ਉਹਨੇ ਦੇਖਿਆ ਕਿ ਇਹ ਤਾਂ ਐਂਜਲੀਕਾ ਸੀ, ਜੋ ਕਿ ਕਾਉਂਟੀ ਦੇ ਹਸਪਤਾਲ ਤੋਂ ਬੱਚੇ ਦੀ ਡਿਲੀਵਰੀ ਕਰਾ ਕੇ ਘਰ ਜਾ ਰਹੀ ਸੀ। ਐਂਜਲੀਕਾ ਤਾਂ ਤਰਸੇਮ ਨੂੰ ਜਾਣਦੀ ਤੱਕ ਨਹੀਂ ਸੀ, ਪਰ ਤਰਸੇਮ ਨੇ ਕਈ ਵਾਰ ਸੁਖਵੰਤ ਤੇ ਐਂਜਲੀਕਾ ਨੂੰ ਇਕੱਠੇ ਆਉਂਦਿਆਂ ਜਾਂਦਿਆਂ ਦੇਖ ਲਿਆ ਸੀ। ਨਰਸ ਨੇ ਵੀਲਚੇਅਰ 'ਤੇ ਬੈਠੀ ਐਂਜਲੀਕਾ ਨੂੰ ਉਹਦਾ ਬੱਚਾ ਫੜਾ ਕੇ ਆਪ ਟੈਕਸੀ 'ਚ ਬੱਚੇ ਦੀ ਬੇਬੀ ਸੀਟ ਬੈਲਟ ਕੱਸਣ ਲੱਗ ਪਈ। ਤਰਸੇਮ ਨੇ ਦੇਖਿਆ ਕਿ ਐਂਜਲੀਕਾ ਦੇ ਪੱਟਾਂ 'ਤੇ ਲਟਾਇਆ 2 ਕੁ ਦਿਨਾਂ ਦਾ ਬੱਚਾ, ਜੋ ਕਿ ਹਸਪਤਾਲ ਦੇ ਕੱਪੜਿਆਂ ਵਿੱਚ ਹੀ ਅਜੇ ਲਿਪਟਿਆ ਹੋਇਆ ਸੀ, ਦੇਖਣ ਤੋਂ ਕਿਸੇ ਕਾਲੇ ਦੀ ਔਲਾਦ ਲੱਗਦਾ ਸੀ। ਪਿੱਛੋਂ ਆਏ ਇੱਕ ਕਾਲੇ ਨੇ ਟੈਕਸੀ ਦੇ ਟਰੰਕ 'ਚ ਬੱਚੇ ਦੀਆਂ ਦੁੱਧ ਦੀਆਂ ਬੋਤਲਾਂ ਤੇ ਨੈਪੀਆਂ ਦਾ ਝੋਲਾ, ਸੁੱਕੇ ਦੁੱਧ ਦੇ ਡੱਬੇ ਤੇ ਹੋਰ ਨਿੱਕ-ਸੁੱਕ ਰੱਖ ਦਿੱਤਾ। ਉਸ ਕਾਲੇ ਨੇ ਤੇ ਨਰਸ ਨੇ ਐਂਜਲੀਕਾ ਨੂੰ ਸਹਾਰਾ ਦੇ ਕੇ ਟੈਕਸੀ ਵਿੱਚ ਚੜ੍ਹਨ 'ਚ ਮਦਦ ਕੀਤੀ। ਤਰਸੇਮ ਨੇ ਟੈਕਸੀ ਦਾ ਦਰਵਾਜ਼ਾ ਬੰਦ ਕਰਦਿਆਂ ਇੱਕ ਵਾਰ ਫਿਰ ਭਰਵੀਂ ਨਜ਼ਰ ਨਾਲ ਬੱਚੇ ਨੂੰ ਦੇਖਿਆ। ਐਂਜਲੀਕਾ ਨੂੰ ਪੁੱਛਿਆ, "Is your child he or she?" "She is a girl." "What is her name?" "Her name is Selena Thomas." "She is my daughter, man," ਕਾਲਾ ਉਹਦੇ ਨਾਲ ਬੈਠਦਿਆਂ ਬੋਲਿਆ ਤੇ ਉਹ ਝੁਕ ਕੇ ਬੱਚੇ ਦੀਆਂ ਪੱਪੀਆਂ ਲੈਣ ਲੱਗ ਪਿਆ। ਤਰਸੇਮ ਨੇ ਟੈਕਸੀ ਦਾ ਮੀਟਰ ਡਾਊਨ ਕਰਨ ਤੋਂ ਪਹਿਲਾਂ ਹੀ ਇੱਕ ਵਾਰ ਫਿਰ ਪਿੱਛੇ ਮੁੜ ਕੇ ਵੇਖਿਆ। ਬੱਚੀ ਦਾ ਰੰਗ ਰੂਪ ਬਿਲਕੁਲ ਐਂਜਲੀਕਾ ਵਰਗਾ ਸੀ ਤੇ ਨੈਣ ਨਕਸ਼, ਨੱਕ, ਬੁੱਲ੍ਹ, ਅੱਖਾਂ ਕਾਲੇ ਤੇ ਸੀ। ਤਰਸੇਮ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਬੱਚਾ ਕਿਹਦਾ ਹੈ। ਉਸ ਨੇ ਟੈਕਸੀ ਈਸਟ ਪਾਲੇ ਆਲਟੇ 'ਤੇ ਤੋਰ ਲਈ। ਸਵਾਰੀਆਂ ਨੂੰ ਉਤਰਨ ਤੋਂ ਬਾਅਦ ਸਭ ਤੋਂ ਪਹਿਲਾਂ ਕੰਮ ਉਸ ਨੇ ਸੁਖਵੰਤ ਨੂੰ ਫੋਨ ਕਰਨ ਦਾ ਕੀਤਾ। ਘਰ ਦਾ ਟੈਲੀਫੋਨ ਬੜਾ ਬਿਜ਼ੀ ਆ ਰਿਹਾ ਸੀ। ਸੁਖਵੰਤ ਦਾ ਸੈੱਲਫੋਨ ਵੀ ਬੰਦ ਸੀ। ਉਹਨੇ ਸੋਚਿਆ, ਹੋ ਸਕਦਾ ਉਹਦੇ ਤਿੰਨਾਂ ਰੂਮਮੇਟਾਂ 'ਚੋਂ ਇੰਡੀਆ ਕੋਈ ਗੱਲ ਕਰ ਰਿਹਾ ਹੋਵੇ। ਉਹਨੇ ਖੁਸ਼ਖਬਰੀ ਦੱਸਣ ਲਈ ਟੈਕਸੀ ਘਰ ਵੱਲ ਨੂੰ ਤੋਰ ਲਈ। ਘਰ ਆ ਕੇ ਜਦੋਂ ਉਹਨੇ ਸਾਰੀ ਗੱਲਬਾਤ ਤਿੰਨਾਂ ਨੂੰ ਦੱਸੀ ਤਾਂ ਚਾਰਾਂ ਨੇ ਆਪਸ ਵਿੱਚ ਘੁੱਟ ਕੇ ਜੱਫੀ ਪਾਈ ਤੇ ਖੁਸ਼ੀ 'ਚ ਚਾਂਗਰਾਂ ਮਾਰਦਿਆਂ ਬੋਤਲ ਨੂੰ ਮੂੰਹ ਲਾ ਕੇ ਬਿਨਾਂ ਪਾਣੀ ਤੋਂ ਤੇ ਬਿਨਾਂ ਗਲਾਸ ਤੋਂ ਪੀਤੀ। ਐਂਜਲੀਕਾ ਵਾਲੇ ਕੇਸ 'ਚੋਂ ਬਿਨਾਂ DNA test ਤੋਂ ਬਰੀ ਹੋਇਆ ਸੁਖਵੰਤ ਇੰਡੀਆ ਨੂੰ ਫੋਨ ਘੁਮਾ ਕੇ ਵਿਆਹ ਦੀ ਤਰੀਕ ਪੱਕੀ ਕਰਨ ਲੱਗ ਪਿਆ। ਉਸੇ ਵੇਲੇ ਤਰਸੇਮ ਦੇ ਸੈੱਲ ਫੋਨ 'ਤੇ ਉਹਦੀ ਪਤਨੀ ਦਾ ਫੋਨ ਆਇਆ। ਉਹਨੇ ਦੱਸਿਆ ਕਿ ਟਿਕਟਾਂ ਉਹਨਾਂ ਨੇ ਲੈ ਲਈਆਂ ਨੇ ਤੇ ਉਹਨਾਂ ਦੀ ਫਲਾਈਟ ਸਾਨ ਫਰਾਂਸਿਸਕੋ ਏਅਰਪੋਰਟ 'ਤੇ 18 ਤਰੀਕ ਤੜਕੇ 3 ਵਜੇ ਉਤਰੂਗੀ। ਚਾਰੇ ਰੂਮਮੇਟ ਖੁਸ਼ੀ ਤੇ ਨਸ਼ੇ ਵਿੱਚ ਮਸਤ ਹੋ ਕੇ ਭੰਗੜਾ ਪਾਉਣ ਲੱਗ ਪਏ।
ਪਰਸੋਂ ਨੂੰ 18 ਤਰੀਕ ਸੀ। ਸਾਰਿਆਂ ਨੇ ਸਲਾਹ ਕੀਤੀ ਕਿ ਸਾਰੇ ਜਣੇ ਸ਼ੁੱਕਰਵਾਰ ਨੂੰ ਤਰਸੇਮ ਦੀ ਫੈਮਿਲੀ ਨੂੰ ਏਅਰਪੋਰਟ ਤੋਂ ਲੈਣ ਜਾਣਗੇ। ਪੰਮੇ ਨੂੰ ਖਿਆਲ ਆਇਆ ਤਾਂ ਬੋਲਿਆ, "ਓਏ ਗੱਲ ਸੁਣੋ ਮੇਰੀ ਯਾਰ, ਤੁਸੀਂ ਐਨੇ ਜਣੇ ਇੱਕੋ ਕਾਰ ਵਿੱਚ ਕਿਵੇਂ ਲੈਣ ਜਾਓਗੇ? ਚਾਰ ਤੁਸੀਂ, ਦੋ ਬੱਚੇ, ਉਹਦੀ ਵਾਈਫ, ਤੁਸੀਂ ਉੱਧਰੋਂ ਏਅਰਪੋਰਟ ਚੁੱਕਣਾ? ਦੋ ਤਿੰਨ ਅਟੈਚੀ ਵੀ ਭਾ ਦੀ ਵਾਈਫ ਕੋਲ ਜ਼ਰੂਰ ਹੋਣਗੇ।" ਦਿਲਬਾਗ ਬੋਲਿਆ। "ਉਹ ਦੋ ਕਾਰਾਂ ਲੈ ਜਾਂਗੇ ਫਿਰ," ਤਰਸੇਮ ਬੋਲਿਆ। "ਉਹ ਨਹੀਂ ਯਾਰ, ਤੁਸੀਂ ਐਵੇਂ ਸਾਰਿਆਂ ਨੇ ਕੰਮ ਤੋਂ ਛੁੱਟੀ ਕਰਨੀ ਆ, ਮੈਂ ਆਪੇ ਹੀ ਟੈਕਸੀ 'ਚ ਲੈ ਕੇ ਆਊਂ ਉਹਨਾਂ ਨੂੰ। ਤੁਸੀਂ ਇਕੱਲੇ ਇਕੱਲੇ ਨੇ 100-100 ਡਾਲਰ ਦੀ ਦਿਹਾੜੀ ਮਾਰਨੀ ਆ। ਨਾਲੇ ਸੁਖਵੰਤ, ਤੂੰ ਕਹਿੰਦਾ ਸੀ ਤੇਰੀ ਨਵੀਂ ਜੌਬ ਦੀ ਇੰਟਰਵਿਊ ਆ ਸ਼ੁੱਕਰਵਾਰ ਨੂੰ।" "ਉਹ ਹਾਂ ਯਾਰ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ। ਮਸਾਂ ਤਾਂ ਜੌਬ ਮਿਲਣ ਲੱਗੀ ਆ, ਜ਼ਿਆਦਾ ਡਾਲਰਾਂ ਦੀ," ਦਿਲਬਾਗ ਬੋਲਿਆ। "ਯਾਰ ਮੇਰਾ ਵੀ ਉੱਦਣ ਡਾਢਾ ਓਵਰਟਾਈਮ ਆ। ਚੱਲ ਠੀਕ ਆ, ਮੈਂ ਆਪੇ ਲੈ ਆਊਂ ਉਹਨਾਂ ਨੂੰ।" ਤਰਸੇਮ ਨਾਲ ਸਾਰੇ ਸਹਿਮਤ ਹੋ ਗਏ। 18 ਤਰੀਕ ਨੂੰ ਸਵੇਰੇ 6 ਵਜੇ ਟੈਲੀਫੋਨ ਦੀ ਘੰਟੀ ਲਗਾਤਾਰ ਵੱਜਦੀ ਰਹੀ ਤਾਂ ਪੰਮੇ ਨੇ ਫੋਨ ਚੁੱਕ ਕੇ ਹੈਲੋ ਕਹੀ ਤਾਂ ਦੂਜੇ ਪਾਸੇ ਤੋਂ ਤਰਸੇਮ ਦੀ ਵਾਈਫ ਕੁਲਵੰਤ ਬੋਲ ਰਹੀ ਸੀ। "ਹੈਲੋ ਭਾਜੀ, ਮੈਂ ਕੁਲਵੰਤ ਬੋਲ ਰਹੀ ਹਾਂ ਏਅਰਪੋਰਟ ਤੋਂ। ਤੁਹਾਡੇ ਭਾਜੀ ਹਜੇ ਤੱਕ ਸਾਨੂੰ ਲੈਣ ਨਹੀਂ ਪਹੁੰਚੇ। ਤੁਰੇ ਕਿ ਨਹੀਂ?" "ਹਾਂ ਭਾਬੀ ਜੀ, ਉਹ ਤਾਂ ਤੁਰੇ ਹੋਏ ਆ, ਪਹੁੰਚਣ ਵਾਲੇ ਹੋਣੇ ਆ ਬਸ। ਮੈਂ ਉਹਨਾਂ ਦੇ ਸੈੱਲ ਫੋਨ 'ਤੇ ਕਰਕੇ ਦੇਖਦਾ। ਤੁਸੀਂ ਏਅਰਪੋਰਟ ਤੋਂ ਕਿਸੇ ਪੇ ਫੋਨ ਤੋਂ ਬੋਲਦੇ ਹੋ?" "ਹਾਂਜੀ ਭਾਜੀ, ਪੈਸੇ ਪਾਉਣ ਵਾਲਾ ਹੀ ਫੋਨ ਆ।" "ਅੱਛਾ, ਇਸ ਫੋਨ 'ਤੇ ਨਾ ਇੱਕ ਨੰਬਰ ਲਿਖਿਆ ਹੋਣਾ, ਮੈਨੂੰ ਲਿਖਾਇਓ ਜ਼ਰਾ, ਮੈਂ ਫਿਰ ਵਾਪਸ ਕਾਲ ਕਰਦਾ ਭਾਅ ਦਾ ਪਤਾ ਕਰਕੇ।" ਪੰਮੇ ਨੇ ਫੋਨ ਨੰਬਰ ਲਿਖ ਲਿਆ। ਜਦੋਂ ਘੜੀ 'ਤੇ ਨਿਗਾਹ ਮਾਰੀ ਤਾਂ ਸਵੇਰ ਦੇ 6 ਵੱਜਣ ਲੱਗੇ ਸੀ। ਤੜਕੇ 3 ਵਜੇ ਦੀ ਫਲਾਈਟ ਪਹੁੰਚੀ ਹੋਈ ਸੀ। ਇਹਦਾ ਮਤਲਬ 3 ਘੰਟੇ ਹੋ ਗਏ ਉਹਨਾਂ ਨੂੰ ਏਅਰਪੋਰਟ 'ਤੇ ਉਡੀਕਦੀ ਨੂੰ। "ਓਏ ਦਿਲਬਾਗ, ਓਏ ਸੁਖਵੰਤ, ਉੱਠੋ ਯਾਰ, ਤਰਸੇਮ ਦੀ ਵਾਈਫ ਦਾ ਏਅਰਪੋਰਟ ਤੋਂ ਫੋਨ ਆਇਆ। ਭਾ ਹਜੇ ਤੱਕ ਨਹੀਂ ਜਨਾਨੀ ਚੁੱਕਣ ਏਅਰਪੋਰਟ 'ਤੇ ਪਹੁੰਚਿਆ। ਪਤਾ ਨਹੀਂ ਕੀ ਗੱਲ ਹੋ ਗਈ। ਉਹ ਤਾਂ ਕਦੇ ਸਵਾਰੀ ਚੁੱਕਣ ਗਿਆ ਲੇਟ ਨਹੀਂ ਹੋਇਆ।" ਸੁਖਵੰਤ ਨੇ ਅੱਖਾਂ ਮਲਦਿਆਂ ਤਰਸੇਮ ਦਾ ਸੈੱਲ ਫੋਨ ਨੰਬਰ ਘੁਮਾਇਆ ਤਾਂ ਆਊਟ ਆਫ ਏਰੀਏ ਦਾ ਮੈਸੇਜ ਬੋਲ ਰਿਹਾ ਸੀ। "ਯਾਰ ਸੁਖਵੰਤ, ਤੂੰ ਐਦਾਂ ਕਰ, ਕੈਬ ਕੰਪਨੀ ਦੇ ਡਿਸਪੈਚਰ ਨੂੰ ਫੋਨ ਕਰਕੇ ਦੇਖ। ਉਹਨੇ GPS ਤੋਂ ਦੇਖ ਕੇ ਇੱਕਦਮ ਦੱਸ ਦੇਣਾ ਕਿ ਭਾਜੀ ਦੀ ਟੈਕਸੀ ਇਸ ਵੇਲੇ ਕਿੱਥੇ ਆ। ਮੈਨੂੰ ਸ਼ੱਕ ਆ ਕਿ ਉਹ ਰਾਤ ਦਾ ਟੈਕਸੀ ਚਲਾਉਣ ਗਿਆ, ਅਜੇ ਤੱਕ ਮੁੜ ਕੇ ਹੀ ਨਹੀਂ ਆਇਆ।" ਪੰਮੇ ਦਾ ਦਿਲ ਧੁੜਕੂ ਕਰ ਰਿਹਾ ਸੀ। ਸੁਖਵੰਤ ਨੇ ਫੋਨ ਕੀਤਾ ਤਾਂ ਕੈਬ ਕੰਪਨੀ ਦੇ ਡਿਸਪੈਚਰ ਨੇ ਦੱਸਿਆ ਕਿ ਉਹ ਤਾਂ ਰਾਤ ਦਾ ਹੀ ਗਾਇਬ ਹੋਇਆ ਹੋਇਆ, ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਹੈ ਕਿੱਥੇ ਨਹੀਂ। ਉਹਦੀ ਕੈਬ ਲੋਕੇਸ਼ਨ ਦਾ ਵੀ ਨਹੀਂ ਪਤਾ ਲੱਗ ਰਿਹਾ ਕਿਤੇ, ਕਿਉਂਕਿ ਉਹਦਾ GPS system response ਨਹੀਂ ਦੇ ਰਿਹਾ। ਕੋਈ ਪੁਲਿਸ ਰਿਪੋਰਟ ਨਹੀਂ ਕੀਤੀ? ਪੁਲਿਸ ਰਿਪੋਰਟ ਤਾਂ ਅਸੀਂ ਲਿਖਾ ਚੁੱਕੇ ਹਾਂ। ਮੈਨੂੰ ਲੱਗਦਾ ਸ਼ਾਇਦ ਕੋਈ ਲੁੱਟ ਖੋਹ ਦੀ ਵਾਰਦਾਤ ਹੋਈ ਹੋਣੀ। ਜੇ ਕੋਈ ਐਕਸੀਡੈਂਟਲ ਕੇਸ ਹੁੰਦਾ ਤਾਂ ਹੁਣ ਤੱਕ ਤਾਂ ਪਤਾ ਲੱਗ ਚੁੱਕਿਆ ਹੁੰਦਾ।
ਡਿਸਪੈਚਰ ਨਾਲ ਗੱਲਬਾਤ ਕਰਕੇ ਸੁਖਵੰਤ ਸਿਰ ਫੜ ਕੇ ਬੈਠ ਗਿਆ। ਕਿਉਂ, ਕੀ ਹੋਇਆ? ਐਕਸੀਡੈਂਟ ਹੋ ਗਿਆ ਕੋਈ? ਹੈਰਾਨੀ ਨਾਲ ਪੰਮਾ ਤੇ ਦਿਲਬਾਗ ਬੋਲਿਆ। ਉਹ ਕਹਿੰਦਾ ਕੁਝ ਨਹੀਂ ਪਤਾ ਲੱਗ ਰਿਹਾ ਉਹਦਾ, ਨਾ ਐਕਸੀਡੈਂਟ ਦੀ ਰਿਪੋਰਟ ਆਈ ਹੈ ਤੇ ਨਾ ਕੁਝ ਹੋਰ। ਮੈਨੂੰ ਯਾਰ ਬਹੁਤ ਡਰ ਲੱਗ ਰਿਹਾ, ਕੁਝ ਹੈਪਨ ਹੋਇਆ ਜ਼ਰੂਰ ਆ ਉਹਦੇ ਨਾਲ। ਪਰ ਪੰਮਾ ਬੋਲਿਆ, ਹੁਣ ਕਿਵੇਂ ਹੋਊ ਯਾਰ ਫਿਰ? ਉਹਦੀ ਵਾਈਫ ਦਾ ਕਿਵੇਂ ਕਰੀਏ? ਉਹ ਤਾਂ ਉਡੀਕ ਉਡੀਕ ਕੇ ਪਰੇਸ਼ਾਨ ਹੋਈ ਪਈ ਹੋਣੀ ਹੈ ਵਿਚਾਰੀ। ਆਹੋ ਯਾਰ, ਏਅਰਪੋਰਟ 'ਤੇ ਤਾਂ ਬੰਦਾ ਉੱਦਾਂ ਹੀ ਬੌਂਦਲ ਜਾਂਦਾ। ਜਦ ਮੈਂ ਆਇਆ ਸੀ ਤਾਂ ਪਤਾ ਨਹੀਂ ਸੀ ਲੱਗਦਾ ਕਿ ਏਅਰਪੋਰਟ ਤੋਂ ਬਾਹਰ ਕਿੱਦਾਂ ਨਿਕਲਣਾ। ਸਾਰਿਆਂ ਨਾਲ ਐਵੇਂ ਹੀ ਬੀਤਦੀ ਆ ਯਾਰ। ਚੱਲ ਹੁਣ ਟਾਈਮ ਨਾ ਬਰਬਾਦ ਕਰੋ, ਚੱਲ ਆਪਾਂ ਤਿੰਨੇ ਚੱਲਦੇ ਆਂ ਏਅਰਪੋਰਟ 'ਤੇ, ਫੋਟੋ ਨਾਲ ਲੈ ਚੱਲਦੇ ਆਂ, ਪਛਾਣ ਲਵਾਂਗੇ ਆਪੇ ਕੋਸ਼ਿਸ਼ ਕਰਕੇ। ਸੁਖਵੰਤ ਨੇ ਕਾਰ ਦੀ ਚਾਬੀ ਕੱਢਦਿਆਂ ਕਿਹਾ। ਤਿੰਨੇ ਜਣੇ ਹਜੇ ਕਾਰ ਵਿੱਚ ਬਹਿ ਕੇ ਤੁਰਨ ਲੱਗੇ ਸੀ ਕਿ ਉਹਨਾਂ ਦੇ ਬੂਹੇ ਦੇ ਅੱਗੇ ਤਰਸੇਮ ਦੀ ਟੈਕਸੀ ਆ ਕੇ ਰੁਕੀ। ਓ ਬੱਲੇ ਓਏ ਤੇਰੇ ਭਾ, ਸ਼ਰਮ ਹਿਆ ਹੈਗੀ ਐ ਕਿ ਨਹੀਂ? ਪੰਮਾ ਗੁੱਸੇ 'ਚ ਬੋਲਦਾ ਤਰਸੇਮ ਦੇ ਉਤਰਨ ਤੋਂ ਪਹਿਲਾਂ ਹੀ ਟੈਕਸੀ ਦੇ ਬੂਹੇ ਅੱਗੇ ਜਾ ਖੜੋਇਆ। ਐਨੀ ਸਾਲੀ ਡਾਲਰਾਂ ਦੀ ਭੁੱਖ ਤੈਨੂੰ ਪੈ ਗਈ, ਨਾ ਤੈਨੂੰ ਪਿੱਛੇ ਕਿਸੇ ਯਾਰ ਦੋਸਤ ਦੀ ਫਿਕਰ, ਨਾ ਤੈਨੂੰ ਆਪਣੇ ਨਿਆਣਿਆਂ ਦੀ। ਸੁਖਵੰਤ ਦਾ ਪਾਰਾ ਚੜ੍ਹ ਗਿਆ। ਤਰਸੇਮ ਦੱਸ, ਰਾਤ ਦਾ ਗਿਆ ਕਿੱਥੋਂ ਆਇਆ? ਉਹ ਮੇਰੀ ਗੱਲ ਤਾਂ ਸੁਣੋ ਬਈ ਪਹਿਲਾਂ, ਮੈਂ ਜਿਉਂਦਾ ਜਾਗਦਾ ਆ ਗਿਆ ਤੇ ਤੁਸੀਂ ਮੈਨੂੰ ਐਦਾਂ ਕਹਿੰਦੇ ਹੋ। ਤਰਸੇਮ ਟੈਕਸੀ 'ਚੋਂ ਨਿਕਲ ਕੇ ਲੰਗ ਮਾਰ ਕੇ ਐਵੇਂ ਤੁਰ ਰਿਹਾ ਸੀ ਜਿਵੇਂ ਨਸ਼ਾ ਪੀਤਾ ਹੋਵੇ। ਉਹਦੀ ਹਾਲਤ ਦੇਖ ਕੇ ਦਿਲਬਾਗ ਬੋਲਿਆ, ਚੱਲ ਛੱਡੋ ਯਾਰ, ਪਹਿਲਾਂ ਭਾਜੀ ਨੂੰ ਅੰਦਰ ਲਿਆ ਕੇ ਪਾਣੀ ਧਾਣੀ ਪੁੱਛੋ। ਕਿਹੜੀ ਮੁਸੀਬਤ 'ਚੋਂ ਨਿਕਲ ਕੇ ਆਇਆ ਵਿਚਾਰਾ ਭੁੱਖਣ ਭਾਣਾ। ਆ ਲੈ ਫੜ ਭਾ, ਪਾਣੀ ਪੀ ਲਾ, ਫੇਰ ਕਰੀਂ ਗੱਲ। ਤਰਸੇਮ ਨੇ ਸਾਰਾ ਗਲਾਸ ਪਾਣੀ ਦਾ ਗਟਾਗਟ ਪੀ ਲਿਆ। ਥੋੜ੍ਹੀ ਜਿਹੀ ਸੁਰਤ 'ਚ ਆਉਂਦਾ ਬੋਲਿਆ, ਰਾਤੀਂ ਜਦੋਂ ਮੈਂ 12 ਕੁ ਵਜੇ ਕੰਮ ਖਤਮ ਕਰਕੇ ਘਰ ਨੂੰ ਇਹ ਜਾਣ ਕੇ ਤੁਰਿਆ ਕਿ ਮੈਂ ਘਰੋਂ ਨਹਾ ਧੋ ਕੇ ਏਅਰਪੋਰਟ 'ਤੇ ਜਾਊਂ, ਤਾਂ ਤੁਰਨ ਲੱਗੇ ਨੇ ਮੈਨੂੰ ਇੱਕ ਨਾਈਟ ਕਲੱਬ ਮੂਹਰਿਓਂ ਦੋ ਸਵਾਰੀਆਂ ਮਿਲ ਗਈਆਂ। ਕਹਿੰਦੀਆਂ ਅਸੀਂ ਸਾਨ ਫਰਾਂਸਿਸਕੋ ਏਅਰਪੋਰਟ 'ਤੇ ਜਾਣਾ। ਮੈਂ ਕਿਹਾ ਮਨਾ, ਮੈਂ ਵੀ ਤਾਂ ਏਅਰਪੋਰਟ ਦੇ ਅੱਗੇ ਜਾਣਾ। ਨਹਾਉਣ ਦਾ ਕੀ ਆ, ਇਹਨਾਂ ਨੂੰ ਏਅਰਪੋਰਟ 'ਤੇ ਲਾਹ ਕੇ ਕੁਲਵੰਤ ਨੂੰ ਉੱਥੋਂ ਚੁੱਕ ਲਿਆਊਂ। ਬਸ ਮੈਂ 100 ਡਾਲਰ ਦੇ ਲਾਲਚ 'ਚ ਫਸ ਗਿਆ। ਆਹੋ, ਇਹ ਤਾਂ ਤੇਰੀ ਪੁਰਾਣੀ ਆਦਤ ਆ, ਪੰਮਾ ਬੋਲਿਆ। ਤੂੰ ਅੱਗੇ ਬੋਲ, ਕੀ ਹੋਇਆ? ਉਹੀ ਤਾਂ ਦੱਸ ਰਿਹਾਂ। ਉਹਨਾਂ 'ਚੋਂ ਇੱਕ ਗੋਰੀ ਸੀ ਤੇ ਇੱਕ ਕਾਲੀ। ਕਾਲੀ ਕਹਿਣ ਲੱਗੀ, ਅਸੀਂ ਰਸਤੇ ਵਿੱਚ ਸਨ ਲਿਆਂਡਰੋ ਤੋਂ ਇੱਕ ਹੋਰ ਸਵਾਰੀ ਪਿਕ ਕਰਨੀ ਆ, ਉਹਦੇ ਵਾਸਤੇ ਤੈਨੂੰ 50 ਡਾਲਰ ਹੋਰ ਵੱਧ ਦੇ ਦੇਵਾਂਗੇ। ਮੈਂ ਲਾਲਚ ਵਸ ਆ ਕੇ ਗੱਡੀ ਸਾਨ ਫਰਾਂਸਿਸਕੋ ਨੂੰ ਤੋਰ ਲਈ। ਰਸਤੇ 'ਚ ਜਦੋਂ ਸਨ ਲਿਆਂਡਰੋ ਤੋਂ ਸਵਾਰੀ ਪਿਕ ਕਰਨ ਗਏ ਤਾਂ ਉਹ ਮੈਨੂੰ ਕਿਸੇ ਗਲਤ ਰਸਤੇ 'ਤੇ ਲੈ ਗਈਆਂ। ਇੱਕ ਉਜਾੜ ਪਹਾੜੀ ਰਸਤੇ 'ਤੇ ਲਿਜਾ ਕੇ ਮੈਨੂੰ ਕਹਿੰਦੀਆਂ ਗੱਡੀ ਰੋਕ।
ਜਦੋਂ ਮੈਂ ਗੱਡੀ ਰੋਕੀ ਤਾਂ ਇੱਕ ਜਣੀ ਨੇ ਮੇਰੇ ਸਿਰ ਵਿੱਚ ਪਤਾ ਨਹੀਂ ਕੀ ਮਾਰਿਆ। ਮੈਂ ਸਟੀਅਰਿੰਗ ਵੀਲ 'ਤੇ ਬੇਹੋਸ਼ ਹੋ ਕੇ ਡਿੱਗ ਪਿਆ। 2-3 ਘੰਟੇ ਬਾਅਦ ਜਦੋਂ ਮੈਨੂੰ ਹੋਸ਼ ਆਈ, ਮੈਂ ਦੇਖਿਆ ਕਿ ਮੈਂ ਦਰੱਖਤਾਂ ਦੇ ਥੱਲੇ ਲੰਮਾ ਪਿਆ। ਮੇਰੇ ਕੋਲ ਨਾ ਮੇਰਾ ਬਟੂਆ ਹੈ, ਨਾ ਸੈੱਲ ਫੋਨ ਆ। ਮੈਂ ਕਈ ਮੀਲ ਪੈਦਲ ਤੁਰਦਾ ਤੁਰਦਾ ਗਿਆ। ਜਦੋਂ ਮੈਂ ਫਰੀਵੇ ਦੇ ਐਂਟਰੈਂਸ ਦੇ ਕੋਲ ਪਹੁੰਚਾ ਤਾਂ ਦਰੱਖਤਾਂ ਦੇ ਝੁੰਡ ਥੱਲੇ ਮੇਰੀ ਟੈਕਸੀ ਖੜ੍ਹੀ ਮਿਲੀ। ਮੈਂ ਆਪਣੀ ਟੈਕਸੀ ਦੀ ਇੱਕ ਚਾਬੀ ਹਮੇਸ਼ਾ ਚੋਰ ਜੇਬ ਵਿੱਚ ਰੱਖਦਾ, ਤਾਂ ਮੈਂ ਗੱਡੀ ਲੈ ਕੇ ਇੱਥੇ ਪਹੁੰਚਿਆ। ਹੋਇਆ ਤਾਂ ਬੜਾ ਮਾੜਾ ਹੋਇਆ ਯਾਰ ਤੇਰੇ ਨਾਲ, ਪਰ ਟੈਲੀਫੋਨ ਕਰਕੇ ਸਾਨੂੰ ਦੱਸ ਤਾਂ ਦਿੰਦਾ। ਪੰਮਾ ਹਜੇ ਵੀ ਹਰਖ 'ਚ ਬੋਲਿਆ। ਉਹ ਭਰਾਵਾ, ਫੋਨ ਕਿੱਥੋਂ ਕਰਦਾ? ਸੈੱਲ ਫੋਨ ਤਾਂ ਉਹ ਲੈ ਗਈਆਂ ਮੇਰਾ। ਉਹ ਭਰਾਵਾ, ਐਨੇ ਪੇ ਫੋਨ ਲੱਗੇ ਆ ਸੜਕਾਂ 'ਤੇ। ਉਹ ਭਰਾਵਾ, ਉਹ ਮੇਰੀ ਜੇਬ 'ਚ ਕੋਈ ਪੈਨੀ ਨਹੀਂ ਛੱਡ ਕੇ ਗਈਆਂ। ਟੈਕਸੀ 'ਚੋਂ ਕਿਸੇ ਦੇ ਡਿੱਗੇ 35 ਸੈਂਟ ਲੱਭ ਕੇ ਮੈਂ ਡਿਸਪੈਚਰ ਨੂੰ ਫੋਨ ਕੀਤਾ ਸੀ। ਚੱਲ ਬਾਕੀ ਸਟੋਰੀ ਤੇਰੀ ਅਸੀਂ ਰਸਤੇ 'ਚ ਸੁਣ ਲਵਾਂਗੇ। 3 ਘੰਟੇ ਤੋਂ ਉੱਤੇ ਹੋ ਗਏ ਭਰਜਾਈ ਨੂੰ ਏਅਰਪੋਰਟ 'ਤੇ ਉਡੀਕਦੀ ਨੂੰ, ਸੁਖਵੰਤ ਨੇ ਉੱਠਦਿਆਂ ਕਿਹਾ। ਓ ਮਾਈ ਗੌਡ, ਚੱਲ ਛੇਤੀ ਚੱਲੀਏ ਫਿਰ। ਸਾਰੇ ਜਣੇ ਉੱਠ ਕੇ ਬੂਹੇ ਤੋਂ ਬਾਹਰ ਗਏ। ਤੁਰਨ ਲੱਗੇ ਤਾਂ ਉਹਨਾਂ ਦੇ ਘਰ ਦੇ ਮੂਹਰੇ ਇੱਕ ਟੈਕਸੀ ਆ ਕੇ ਰੁਕੀ। ਸਾਰੇ ਜਣੇ ਨੱਠ ਕੇ ਟੈਕਸੀ ਦੇ ਕੋਲ ਆਏ ਤਾਂ ਕੁਲਵੰਤ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਤਰਸੇਮ ਦੀ ਹਿੱਕ ਨਾਲ ਲੱਗ ਗਈ। ਦੋਨੇ ਬੱਚੇ ਉਹਦੀਆਂ ਲੱਤਾਂ ਨੂੰ ਚਿੰਬੜ ਗਏ। ਸਾਰਿਆਂ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਵਗ ਤੁਰੇ। ਸੁਖਵੰਤ ਨੇ ਟੈਕਸੀ ਡਰਾਈਵਰ ਨੂੰ ਪੈਸੇ ਦੇ ਕੇ ਤੋਰਿਆ ਤੇ ਜਦੋਂ ਸਾਰਿਆਂ ਨੇ ਅੰਦਰ ਆ ਕੇ ਪਾਣੀ ਧਾਣੀ ਪੀ ਲਿਆ, ਫਿਰ ਛੋਟਾ ਜਿਹਾ ਬਿੱਟੂ ਬੋਲਿਆ, ਡੈਡੀ ਜੀ, ਥੋਤੋਂ ਇੱਕ ਗੱਲ ਪੁੱਛਣੀ ਆ। ਹਾਂ ਪੁੱਛ ਪੁੱਤ, ਤਰਸੇਮ ਨੇ ਲਾਡ ਨਾਲ ਕਿਹਾ। ਤੁਸੀਂ ਸਾਨੂੰ ਏਅਰਪੋਰਟ 'ਤੇ ਲੈਣ ਕਿਉਂ ਨਹੀਂ ਆਏ? ਪੁੱਤ, ਮੈਂ ਤੁਹਾਨੂੰ ਏਅਰਪੋਰਟ ਤੋਂ ਲੈਣ ਤਾਂ ਤੁਰਿਆ ਸੀ, ਪਰ ਡਾਲਰ ਦੌੜ ਵਿੱਚ ਅੰਨ੍ਹਾ ਹੋਇਆ ਰਸਤੇ 'ਚ ਇੱਕ ਡੂੰਘੇ ਹਨੇਰੇ ਖੱਡੇ 'ਚ ਡਿੱਗ ਗਿਆ। ਇਹ ਗੱਲ ਸੁਣ ਕੇ ਸਾਰੇ ਜਣੇ ਤਰਸੇਮ ਵੱਲ ਬਿੱਟ-ਬਿੱਟ ਦੇਖਣ ਲੱਗ ਪਏ ਤੇ ਕੁਲਵੰਤ ਦੀਆਂ ਅੱਖਾਂ ਭਰ ਆਈਆਂ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ ਜੀ ਇਹ ਡਾਲਰਾਂ ਦੀ ਦੌੜ? ਉਮੀਦ ਕਰਦੀ ਹਾਂ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।